ਰਾਣੀ ਰਾਜੇ ਆਪ ਚੱਲੇ ਪਰਦੇਸ, ਜੋ ਕੁਛ ਮੰਗਣਾ ਸੋ ਮੰਗ ਲੈ ਰਾਣੀ। ਰਾਜੇ ਆਪ ਚੱਲੇ ਪਰਦੇਸ, ਜੋ ਕੁਛ ਮੰਗਣਾ ਸੋ ਮੰਗ ਲੈ। ਸਾਨੂੰ ਧਰਤੀ ਦਾ ਵੇਚ ਲਿਆ ਦੇ, ਅਸਮਾਨ ਨੂੰ ਲਿਆ ਦੇ ਜੀ ਪੌੜੀਆਂ। ਸਾਨੂੰ ਧਰਤੀ ਦਾ ਵੇਚ ਲਿਆ ਦੇ, ਅਸਮਾਨ ਨੂੰ ਲਿਆ ਦੇ ਜੀ ਪੌੜੀਆਂ। ਰਾਣੀ ਧਰਤੀ ਦਾ ਵੇਚ ਨਾ ਆਵੇ, ਅਸਮਾਨ ਨੂੰ ਨਾ ਮਿਲਣ ਪੌੜੀਆਂ। ਰਾਣੀ ਧਰਤੀ ਦਾ ਵੇਚ ਨਾ ਆਵੇ, ਅਸਮਾਨ ਨੂੰ ਨਾ ਮਿਲਣ ਪੌੜੀਆਂ। ਰਾਜੇ ਚਿੜੀਆਂ ਦਾ ਦੂਧ ਲਿਆ ਦੇ, ਕੱਚ ਦੀ ਲਿਆ ਦੇ ਵੇ ਕਾੜ੍ਹਨੀ। ਰਾਜੇ ਚਿੜੀਆਂ ਦਾ ਦੂਧ ਲਿਆ ਦੇ, ਕੱਚ ਦੀ ਲਿਆ ਦੇ ਵੇ ਕਾੜ੍ਹਨੀ। ਰਾਣੀ ਚਿੜੀਆਂ ਦਾ ਦੂਧ ਨਾ ਥਿਆਵੇ, ਕੱਚ ਦੀ ਨਾ ਥਿਆਵੇ ਕਾੜ੍ਹਨੀ। ਰਾਣੀ ਚਿੜੀਆਂ ਦਾ ਦੂਧ ਨਾ ਥਿਆਵੇ, ਕੱਚ ਦੀ।